ਆਹੀ ਹਾਲਤ ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ, ਸਮੈਲ ਆ ਰਹੀ ਹੈ ਬਹੁਤ ਜ਼ਿਆਦਾ। ਇਸ਼ਨਾਨ ਕੀਤਿਆਂ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਵੀਰੇ ਦੇ, ਐਂ ਹੀ ਘੁੰਮਦਾ ਸੀ। ਨੌਜਵਾਨ ਪੁੱਤ ਆ, ਮਾਂ ਬਾਪ ਲੱਭਦੇ ਹੋਣ, ਭੈਣ ਭਰਾ ਲੱਭਦੇ ਹੋਣ।
ਆ ਕੀ ਚੱਕਰ ਏ, ਤੂੰ ਨਹਾਉਂਦਾ ਵੀ ਨਹੀਂ, ਵਾਲ ਵੀ ਨਹੀਂ ਕਟਾਉਂਦਾ ਹੈ? ਮੰਮੀ ਡੈਡੀ ਹੈਗੇ ਤੇਰੇ? ਹੈਂ? ਪਿੰਡ ਕਿਹੜਾ ਤੇਰਾ? ਜੱਬੂਵਾਲ। ਫਿਰ ਜੀ ਆ ਬੰਦਾ ਮਿਲਿਆ ਆਪਾਂ ਨੂੰ ਇੱਕ ਧਰਮਕੋਟ ਤੋਂ ਜੋਗੇ ਵਾਲੇ ਰੋਡ ਤੇ ਆ ਪਿੰਡ ਖੜਾ ਲੱਲੇ ਬੂ ਦੇ ਕੋਲੇ। ਫਿਰ ਜੀ ਇਹ ਪਿੰਡ ਆਪਦਾ ਦੱਸਦਾ ਜ਼ਿਲ੍ਹਾ ਅੰਮ੍ਰਿਤਸਰ ਚੱਬੂਵਾਲ। ਇਹਨੂੰ ਪੁੱਛ ਰਿਹਾ ਵੀ ਕਿੱਥੇ ਰਹਿੰਦਾ, ਇਹ ਪਿੰਡ ਹੀ ਵਾਰ-ਵਾਰ ਦੱਸ ਰਿਹਾ ਵੀ ਜੱਬੂਵਾਲ ਮੇਰਾ ਪਿੰਡ ਹੈ ਤੇ ਰਹਿੰਦਾ ਕਿੱਥੇ ਇਹ ਨਹੀਂ ਦੱਸ ਰਿਹਾ।
ਉਹ ਟਾਂਗ ਰਹੇ ਆ।
ਮੈਨੂੰ ਲੱਗਦਾ ਸ਼ਾਇਦ ਆਇਆ ਕਿੱਥੋਂ, ਚੱਲ ਇਹਨਾਂ ਦੱਸ ਦੇ ਫਿਰ ਤੈਨੂੰ ਪੈਸੇ ਦੇਣਾ।
ਇੱਧਰ ਲਿਆ, ਇੱਧਰ ਲਿਆ, ਕੋਲ ਇੱਥੇ ਲਿਆ।
ਰੋਟੀ ਖਵਾਉਣਾ ਤੈਨੂੰ ਰਾਹ ਤੇ ਰੋਟੀਆਂ ਹੋਵੇ ਪਈਆਂ ਮੇਰੇ ਕੋਲ, ਆ ਜਾ ਰੋਟੀ ਦੇਵਾਂ। ਆ ਜਾ, ਮੇਰੇ ਟਿਫਨ 'ਚ ਰੋਟੀਆਂ ਆਈਆਂ ਸ਼ਾਇਦ, ਆ ਜਾ ਪੂਰਾ ਰੋਟੀ ਪ੍ਰਸ਼ਾਦਾ ਛਕਾਵਾਂ।
ਛਕ ਛਕ ਲਾ। ਦੁੱਧ ਛਕਣਾ ਤੇ ਦੁੱਧ ਛਕ ਲਾ।
ਆ ਜਾ ਪ੍ਰਸ਼ਾਦਾ, ਆ ਜਾ, ਆ ਜਾ, ਆ ਜਾ ਪ੍ਰਸ਼ਾਦਾ ਛਕਾਉਣਾ ਤੈਨੂੰ। ਆ ਜਾ, ਆਵੇ ਮੇਰੇ ਕੋਲ ਰੋਟੀ ਆ ਫੜ।
ਉਹ ਦੁੱਧ ਪੀਣਾ?
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਇੱਕ ਵੀਰ ਸਾਨੂੰ ਮਿਲਿਆ ਜਿਹੜਾ ਧਰਮਕੋਟ ਰੋਡ ਤੋਂ ਜੋਗੇ ਵਾਲਾ ਰੋਡ ਏ, ਉਸ ਰੋਡ ਤੇ ਇੱਕ ਲਵਾਰਸ ਵੀਰ ਮਿਲਿਆ। ਇਹ ਵੀਰ ਦੀ ਬਹੁਤ ਬੁਰੀ ਹਾਲਤ ਏ, ਮਾੜਾ ਥੱਲੇ ਦਿਖਾਓ। ਇਹ ਵੀਰ ਦੀ ਬਹੁਤ ਬੁਰੀ ਹਾਲਤ ਆ, ਵੇਖੋ ਨਹੁੰ ਕਿੱਡੇ ਕਿੱਡੇ ਆ ਤੇ ਵੀਰ ਦੀ ਸ਼ਕਲ ਵੇਖ ਲਓ, ਵਾਲ ਤੇ ਇੱਧਰ ਮੇਰੇ ਪਿੱਛੇ ਕਰ ਲਓ। ਤੇ ਇਹ ਵੀਰ ਮਿਲਿਆ ਇਸ ਰੋਡ ਤੋਂ ਤੇ ਇਹ ਵੀਰ ਨੂੰ ਜੇ ਐਡਰੈਸ ਪੁੱਛਦੇ ਆ ਕਦੇ ਜਬ ਕੋਈ ਪਿੰਡ ਦੱਸ ਦਿੰਦਾ, ਕਦੇ ਕੋਈ ਪਿੰਡ ਦੱਸ ਦਿੰਦਾ। ਤੇ ਇਸ ਕਰਕੇ ਅਸੀਂ ਇਹਦਾ ਮਾੜਾ ਹੁਣ ਪਤਾ ਲੱਗਾ ਸਾਨੂੰ ਵੀ ਚਲੋ ਮੈਂ ਸੇਵਾ ਦਾ ਕਰਕੇ ਅਸੀਂ Manukhta di Sewa Society Hasanpur ਵੀਰ ਨੂੰ ਲੈ ਕੇ ਜਾ ਰਹੇ ਹਾਂ ਗੁਰਪ੍ਰੀਤ ਮਿੰਟੂ ਵੀਰ ਜੀ ਕੋਲੇ, ਕਿ ਮੈਂ ਉਸ ਸੰਸਥਾ ਦਾ ਮੈਂਬਰ, ਉਸ ਸੋਸਾਇਟੀ ਨਾਲ ਜੁੜਿਆ ਹੋਇਆ, ਹਰ ਕੈਂਪ ਤੇ ਸੇਵਾ ਕਰਨ ਜਾਈਦੀ ਏ। ਤੇ ਹੁਣ ਅਸੀਂ ਇੱਥੇ ਧਰਮਕੋਟ ਪੁਲਿਸ ਚੌਂਕੀ ਚੋਂ ਜਾਂ ਕਿਤੇ ਵੀ ਥਾਣੇ ਚੌਂਕੀ ਚੋਂ ਇਹਦੀ DTR ਕਟਾ ਕੇ ਤੇ ਇਹਨੂੰ ਅਸੀਂ ਮਨੁੱਖਤਾ ਦੀ ਸੇਵਾ ਸੁਸਾਇਟੀ ਛੱਡਣ ਜਾ ਰਹੇ ਹਾਂ। ਸਾਨੂੰ ਇਸ ਏਰੀਏ 'ਚ ਪਹਿਲੀ ਵਾਰ ਮਿਲਿਆ ਮੈਨੂੰ, ਤੇ ਮੈਂ ਡਿਊਟੀ ਤੇ ਆਉਂਦੇ ਜਾਂਦੇ ਰਹੀਦਾ ਤੇ ਵੇਖਿਆ ਮੈਂ ਪਹਿਲੀ ਵਾਰ ਮਿਲਿਆ ਮੈਨੂੰ, ਪਹਿਲਾਂ ਇਹ ਬੰਦਾ ਮਿਲਿਆ ਨਹੀਂ। ਫਿਰ ਮੈਂ ਉੱਥੋਂ ਦੇ ਆਸੇ-ਪਾਸੇ ਵੀਡੀਓ ਦੀ ਵੇਖਿਆ ਹੋਣਾ, ਸਰਪੰਚ ਸਾਹਿਬ ਵੀ ਉੱਥੋਂ ਪਿੰਡ ਦੇ ਮੁੰਡਾ ਸੀ, ਹੋਰ ਵੀ ਆਸੇ-ਪਾਸੇ ਉਹਨਾਂ ਨੂੰ ਪੁੱਛਿਆ ਮੈਂ ਵੀ ਇਹ ਵੀਰ ਨੂੰ ਪਹਿਲਾਂ ਵੇਖਿਆ, ਉਹ ਕਹਿੰਦੇ ਨਹੀਂ ਪਹਿਲੀ ਵਾਰੀ ਆਇਆ, ਇਸ ਵਾਰ ਕਿਤੇ ਨਹੀਂ ਰਹਿੰਦਾ। ਮੈਂ ਹੋ ਸਕਦਾ ਕੋਈ ਕੰਮ ਕੁਮ ਕਰਵਾਉਂਦਾ ਹੋਵੇ, ਅੱਜ ਮਰ ਕੇ ਵਿੱਚ ਨਿਕਲ ਆਇਆ ਹੋਵੇ ਚੋਰੀ ਛੱਪੇ ਜਾਂ ਕਿਵੇਂ ਆ, ਪਰ ਨਹੀਂ ਕਹਿੰਦੇ ਪਹਿਲੀ ਵਾਰੀ ਦੇਖਿਆ ਇਸ ਏਰੀਏ 'ਚ।
ਵੀਰੇ ਸਤਿ ਸ੍ਰੀ ਅਕਾਲ, ਤੇਰਾ ਨਾਂ ਕੀ ਹੈ ਵੀਰੇ? ਕੀ ਨਾਮ ਹੈ ਤੇਰਾ?
ਮੇਰਾ ਤੇ ਗੁਰਸ਼ਿੰਦਰ ਸਿੰਘ ਹੈ ਨਾਮ।
ਹੈਂ
ਗੁਰਸ਼ਿੰਦਰ ਸਿੰਘ।
ਗੁਰਸਿੰਦਰ ਵੀਰੇ, ਕੀ ਹਾਲ ਨੇ? ਠੀਕ ਹੈ। ਪਿੰਡ ਕਿਹੜਾ ਤੇਰਾ?
ਇਹ ਜੱਬੋਵਾਲ।
ਹੈਂ?
ਜੱਬੋਵਾਲ।
ਜੱਬੋਵਾਲ।
ਹਾਂਜੀ।
ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਕਿਹੜਾ ਵਾ? ਜ਼ਿਲ੍ਹਾ
ਜ਼ਿਲ੍ਹਾ?
ਜ਼ਿਲ੍ਹਾ ਕਿਹੜਾ ਵਾ? ਹਾਂ,
ਜ਼ਿਲ੍ਹਾ ਟਾਂਗਰਾ।
ਟਾਂਗੜਾ।
ਹਾਂਜੀ।
ਤੇ ਕਿੱਥੇ ਪੈਂਦਾ ਇਹ ਜੱਬੋਵਾਲ?
ਹਾਂ,
ਕਿਹੜੇ ਜ਼ਿਲ੍ਹੇ 'ਚ ਪੈਂਦਾ?
ਆਵੇ ਟਾਂਗਰੇ।
ਹੈਂ?
ਟਾਂਗਰੇ।
ਟਾਂਗਰੇ?
ਆਹੋ।
ਨਹੀਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ। ਕਿਹੜਾ ਪੈਂਦਾ? ਜਲੰਧਰ ਪੈਂਦਾ, ਕਪੂਰਥਲਾ ਪੈਂਦਾ, ਹੁਸ਼ਿਆਰਪੁਰ ਪੈਂਦਾ, ਪਟਿਆਲਾ ਪੈਂਦਾ, ਫਿਰੋਜ਼ਪੁਰ ਪੈਂਦਾ?
ਹਾਂਜੀ। ਆਵੇ ਟਾਂਗਰਾ।
ਟਾਂਗਰਾ।
ਹਾਂਜੀ।
ਠੀਕ ਆ। ਤੇ ਹੋਰ ਵੱਡਾ ਸ਼ਹਿਰ ਕਿਹੜਾ ਪੈਂਦਾ ਕੋਲੇ?
ਹਾਂਜੀ।
ਸਟੇਸ਼ਨ ਕਿਹੜਾ ਪੈਂਦਾ? ਸਟੇਸ਼ਨ
ਸਟੇਸ਼ਨ ਆਵੇ ਟਾਂਗਰਾ।
ਟਾਂਗਰਾ ਹੀ।
ਹਾਂਜੀ ਹਾਂਜੀ।
ਹੋਰ ਪਿੰਡ ਕਿਹੜਾ ਨਾਲ ਦਾ?
ਹੈਂ?
ਨਾਲ ਦਾ ਪਿੰਡ ਕਿਹੜਾ?
ਨਾਲ ਦਾ ਪਿੰਡ ਆਂਗਰਾ ਟਾਂਗਰਾ ਵੇ।
ਟਾਂਗਰਾ। ਤੇਰਾ ਪਿੰਡ ਕਿਹੜਾ?
ਹਾਂਜੀ, ਮੇਰਾ ਵੀ ਜੱਬੋਵਾਲ।
ਜੱਬੋਵਾਲ।
ਹਾਂਜੀ।
ਠੀਕ ਆ। ਤੇਰਾ ਨਾਮ ਪੂਰਾ ਕੀ ਆ?
ਮੇਰਾ ਨਾਮ ਗੁਰਸਿੰਦਰ ਸਿੰਘ ਹੈ।
Gursinder. Gursinder Singh son of?
ਹੈਂ?
Son of?
ਹੈਂ?
Son of ਹੈਂ?
ਵੀ ਪਾਪਾ ਮੇਰੂ। ਵੀ ਪਾਪਾ।
ਬੀਬੀ ਪਾਪਾ।
ਹਾਂਜੀ।
ਪੂਰਾ ਨਾਂ ਕੀ ਹੈ ਪਾਪੇ ਦਾ?
ਰਤਨਾ ਬਾਰੀ।
ਹੈਂ?
ਰਤਨਾ ਬਾਰੀ।
ਰਤਨ ਵਪਾਰੀ।
ਹਾਂਜੀ।
ਰਤਨ ਵਪਾਰੀ ਦੇ ਮੁੰਡਾ ਤੂੰ?
ਹਾਂਜੀ ਹਾਂਜੀ।
ਮੱਝਾਂ ਦਾ ਵਪਾਰ ਕਰਦਾ? ਕਾਹਦਾ ਵਪਾਰ ਕਰਦਾ ਬਾਪੂ?
ਹਾਂਜੀ ਹਾਂਜੀ।
ਕਾਹਦਾ ਵਪਾਰ ਕਰਦਾ?
ਹੈਂ?
ਕਾਹਦਾ?
ਇਹ ਵੀ ਪਾਪੇ ਦਾ ਵੈਰੂ।
ਮੰਮੀ ਦਾ ਕੀ ਨਾਮ? ਮੰਮੀ ਦਾ?
ਹੈਂ?
ਮਾਂ ਦਾ ਕੀ ਨਾਮ?
ਰਤਨਾ ਬਾਰੀ।
ਮਾਂ ਦਾ ਨਾਮ
ਬਿੰਬੋ ਆਖੋ।
ਹੈਂ?
ਬਿੰਬੋ।
ਮਿੰਬੋ।
ਹਾਂਜੀ।
ਅੱਛਾ, ਮਿੰਬੋ ਦਾ ਮੁੰਡਾ ਤੂੰ। ਤੇ ਭੈਣ?
ਹੈਂ?
ਵੱਡੀ ਕਿ ਛੋਟੀ?
ਇੱਥੇ ਹੀ ਆ ਵੈਰੂ।
ਕੀ ਨਾਮ ਉਹਦਾ?
ਜੋਤੀ।
ਜੋਤੀ। ਤੇ ਭਰਾ?
ਐਨੀ ਸ਼ਨੀ ਦੇ ਲੱਖ
ਹੈਂ?
ਐਨੀ ਸ਼ਨੀ ਦੇ ਵੈਰੂ।
ਭਰਾ ਹੈਗਾ?
ਹਾਂਜੀ।
ਕੀ ਨਾਮ ਉਹਦਾ?
ਉਹਦਾ ਨਾਮ ਮਾੜੂ ਵੈਰੂ।
ਹੈਂ?
ਮਾੜੂ ਉਹਦਾ ਨਾਮ।
ਮਾੜੂ।
ਹਾਂਜੀ।
ਠੀਕ ਆ।
ਭਲਾ ਕਰ।
ਗੁਰਸ਼ਿੰਦਰ ਕਿੰਨਾ ਪੜ੍ਹਿਆ ਹੋਇਆ?
ਹੈਂ?
ਤੂੰ ਕਿੰਨਾ ਪੜ੍ਹਿਆ ਹੋਇਆ?
ਮੈਂ ਤਾਂ 4-5 ਪੜ੍ਹਿਆ।
ਕਿਹੜੇ ਸਕੂਲ 'ਚ?
ਪ੍ਰਾਇਮਰੀ ਸਕੂਲ 'ਚ।
ਕਿੱਥੋਂ ਵਾਲੇ 'ਚ?
ਇੱਥੇ ਪੜ੍ਹਿਆ ਤੇ ਫਿਰ।
ਕਿੱਥੇ?
ਕਾਲੇ ਕੀ।
ਕਾਲੇ ਕੀ?
ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਵੇਂ ਕਿ ਤੁਸੀਂ ਵੀਰ ਨੂੰ ਦੇਖਦੇ ਹੋ, ਗੁਰਸਿੰਦਰ ਸਿੰਘ ਨਾਮ ਦੱਸਦਾ ਵੀਰ ਆਪਣਾ। ਬਾਪ ਦਾ ਨਾਮ ਰਤਨਾ ਵਪਾਰੀ ਦੱਸਦਾ, ਮਾਂ ਦਾ ਨਾਮ ਬੰਬੋ ਦੱਸਦਾ, ਭੈਣ ਦਾ ਨਾਮ ਜੋਤੀ ਦੱਸਦਾ।
ਹਾਂ।
ਧਰਮਕੋਟ ਤੋਂ ਮਿਲਿਆ ਵੀਰਾ। ਧਰਮਕੋਟ ਤੋਂ ਸਾਡੇ ਟੀਮ ਦੇ ਮੈਂਬਰ ਆ ਕਮਲਜੀਤ ਸਿੰਘ ਫੌਜੀ ਵੀਰਾ, ਪ੍ਰਿਤਪਾਲ ਸਿੰਘ, ਲਖਵਿੰਦਰ ਸਿੰਘ ਛੱਡ ਕੇ ਗਏ ਨੇ ਪਿੰਡ ਇੰਦਰਗੜ੍ਹ ਤੋਂ।
ਤਾਂ ਰੱਖੋ।
ਉੱਥੇ ਆਹੀ ਹਾਲਤ ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ, ਸਮੈਲ ਆ ਰਹੀ ਹੈ ਬਹੁਤ ਜ਼ਿਆਦਾ। ਇਸ਼ਨਾਨ ਕੀਤਿਆਂ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਵੀਰੇ ਦੇ, ਐਂ ਹੀ ਘੁੰਮਦਾ ਸੀ।
ਤਾਂ ਉਹਨਾਂ ਵੀਰਾਂ ਨੇ ਉਪਰਾਲਾ ਕੀਤਾ, ਇੱਥੇ ਤੱਕ ਪਹੁੰਚਣ ਦਾ ਕੀਤਾ। ਹੁਣ ਅਗਲਾ ਉਪਰਾਲਾ ਤੁਸੀਂ ਕਰਿਓ, ਵੀਰੇ ਨੂੰ ਆਪਾਂ ਇਹਦੇ ਘਰ ਤੱਕ ਪਹੁੰਚਾਉਣ 'ਚ ਮਦਦ ਕਰੀਏ। ਇਹ ਵੀਰਾ ਆਪਣਾ ਨਾਮ ਗੁਰਸਿੰਦਰ ਦੱਸਦਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਜੱਬੋਵਾਲ ਪਿੰਡ ਦੱਸਦਾ, ਟਾਂਗਰਾ ਕਹਿੰਦਾ ਵਾ ਇੱਕ, ਟਾਂਗਰਾ ਟਾਂਗਰਾ ਕਹਿ ਰਿਹਾ। ਕਾਲੇ ਵਾਲ ਪੜ੍ਹਿਆ ਕਹਿੰਦਾ ਮੈਂ 3-4 ਕਲਾਸਾਂ, ਯਾਨੀ ਕਿ ਪੂਰਾ ਜ਼ਿਲ੍ਹਾ ਪੁੱਛਦੇ ਆ, ਜ਼ਿਲ੍ਹਾ ਟਾਂਗਰਾ ਕਹਿ ਰਿਹਾ ਵਾ। ਸਮਝ ਨਹੀਂ ਆ ਰਿਹਾ ਜਿਹੜਾ ਟਾਂਗਰਾ ਅੰਮ੍ਰਿਤਸਰ ਰੋਡ ਤੇ ਆ ਉਹੀ ਟਾਂਗਰਾ ਵਾ ਜਾਂ ਕੋਈ ਹੋਰ ਆ। ਤੇ ਜੱਬੋਵਾਲ ਪਿੰਡ ਆ ਜਿਹੜਾ, ਉਹ ਕਿੱਥੇ ਪੈਂਦਾ ਸਾਨੂੰ ਇਹ ਵੀ ਨਹੀਂ, ਵੈਸੇ ਅਸੀਂ ਪਤਾ ਕਰਾਂਗੇ, ਕੋਸ਼ਿਸ਼ ਕਰਾਂਗੇ। ਦਿਖਾਈ ਵੀਰੇ ਹੱਥ
ਇਹ ਆਪੇ ਲੱਗਾ ਵਾ।
ਦਿਖਾ ਤਾਂ ਦੇ। ਆਹ ਕੀ ਹੋਇਆ? ਆਹ ਬਿੱਛੂ ਬਣਾਇਆ ਹੋਇਆ ਬਈ।
ਹਾਂਜੀ।
ਬਿੱਛੂ ਬੜਾ ਜ਼ਬਰਦਸਤ ਆ ਬਾਈ, ਐ ਤਾਂ ਨੂੰ ਚੜਦਾ।
ਤੇ ਤਾਂ ਨੂੰ ਠਾਂ ਤਾਂ ਨੂੰ ਆਖੂਗਾ।
ਆਹ ਕੀ ਵੱਜਿਆ ਹੋਇਆ? ਟੱਕ
ਇਹ ਭਲਾ ਕਰਦਾ ਭਲਾ।
ਕੱਟ ਦਾ ਨਿਸ਼ਾਨ ਕਿੱਡਾ ਵੱਡਾ ਵੀਰੇ ਤੇਰੇ ਇੱਧਰਲੀ ਬਾਂਹ ਤੇ ਵੀ ਬਣਾਇਆ ਹੋਇਆ, ਦਿਖਾਈ।
ਹਾਂ। ਨਾ।
ਇੱਧਰ ਤਾਂ ਕੋਈ ਬਿੱਛੂ ਹੈ ਨਹੀਂਗਾ ਯਾਰ ਬਾਈ। ਹੈਂ ਬਾਈ
ਹਾਂ।
ਬਿੱਛੂ ਇੱਥੇ ਤਾਂ ਕੋਈ ਨਹੀਂਗਾ ਯਾਰ।
ਹਾਂ।
ਆ ਮੱਥੇ ਤੇ ਕੀ ਬਣਾਇਆ? ਚੰਦ ਤਾਰਾ,
ਇਹ ਚੰਦਾ ਹੋਇਆ ਫਿਰ।
ਚੰਦਾ ਬਣਾਇਆ।
ਹਾਂਜੀ।
ਠੀਕ ਆ ਵੀਰੇ, ਠੀਕ। ਤੇ ਬਾਈ ਦਾ ਚਿਹਰਾ ਤੁਸੀਂ ਚੰਗੀ ਤਰ੍ਹਾਂ ਨਾਲ ਪਹਿਚਾਣੋ, ਤੇ ਜੇ ਕੋਈ ਵੀਰ ਭਰਾ ਪਹਿਚਾਣਦਾ ਸਾਡੇ ਨਾਲ ਸੰਪਰਕ ਵੀ ਕਰੋ।
ਹਾਂ।
ਤੇ ਵੀਰਾ ਜੱਬੋਵਾਲ ਪਿੰਡ ਦੱਸਦਾ, ਜੇ ਕੋਈ ਪਹਿਚਾਣਦੇ ਹੋ, ਐਡਰੈਸ ਨੂੰ ਸਮਝਦੇ ਹੋ, ਸਾਡੇ ਨੰਬਰ ਸਕਰੀਨ ਤੇ ਦਿੱਤੇ ਆ, ਸਾਡੇ ਨਾਲ ਜ਼ਰੂਰ ਸੰਪਰਕ ਕਰੋ।
ਭਲਾ ਕਰਦਾ ਇਹ ਭਾਜੀ ਵਧੀਆ ਕਰ ਲਓ।
ਨੌਜਵਾਨ ਪੁੱਤ ਆ, ਮਾਂ ਲੱਭਦੀ ਹੋਵੇ, ਨੌਜਵਾਨ ਪੁੱਤ ਆ, ਮਾਂ ਬਾਪ ਲੱਭਦੇ ਹੋਣ, ਭੈਣ ਭਰਾ ਲੱਭਦੇ ਹੋਣ। ਦਿਨ ਤਿਉਹਾਰ ਆ ਰਿਹਾ ਮੂਹਰੇ, ਇਹ ਵੀ ਆਪਦੇ ਘਰੇ ਆਪਦਿਆਂ ਦੇ ਵਿੱਚ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।